ਕੀ ਕਰਨ ਡਈ ਆ ਪੱਪੂ ਦੀ ਬੀਬੀ? ਹਾਂ ਗੁੱਡੂ ਦੀ ਬੀਬੀ, ਲੰਘ ਗਿਆ ਲੰਘ ਗਿਆ। ਆ ਘਰੇ ਕੁਝ ਨਹੀਂ ਕਰਨਾ ਕੀ, ਸਫਾਈਆਂ ਸਫਾਈਆਂ ਕਰਕੇ ਹਟੀ ਆ। ਮੈਂ ਉਹ ਮਾੜਾ ਜਿਹਾ ਬੂਹਿਆਂ ਤੇ ਕੱਪੜਾ ਕੁਪੜਾ ਜਿਹਾ ਚੱਲ ਮਾਰ ਲਾਂ। ਆ ਤੂੰ ਸੁਣਾ? ਮੈਂ ਵੀ ਆ ਦੁਕਾਨ ਤੋਂ ਆਈ ਓ, ਲਾਚੀਆਂ ਲੈ ਕੇ। ਅੱਛਾ, ਦੁਕਾਨ ਤੋਂ ਆਈ ਆ? ਅੱਛਾ ਅੱਛਾ, ਲਾਚੀਆਂ ਲੈ ਕੇ। ਲੈ ਆ ਅੱਗ ਲੱਗਣੀਆਂ ਬੜੀਆਂ ਮਹਿੰਗੀਆਂ ਹੋ ਗਈਆਂ ਈ। ਰਸਤੇ 'ਚ ਆ ਮਿਲ ਪਈ ਮੈਨੂੰ ਤੁਹਾਡੀ ਜਿਹੜੀ ਨਾਲ ਦੀ ਗੁਆਂਢਣ ਹੈ ਸ਼ਹਿਰਨ ਮੈਨੂੰ। ਆਹੋ, ਨਵੇਂ ਗੁਆਂਢੀ ਆਏ ਅੰਤਰੀ ਕਿਤੇ ਸ਼ਹਿਰੋਂ, ਕੀ ਕਰਦੇ ਆ? ਹੂੰ ਸਾਰਾ ਦਿਨ ਉਹ ਕੰਨਾਂ 'ਚ ਟੂਟੀਆਂ ਜਿਹੀਆਂ ਹੀ ਨਹੀਂ ਕੱਢਦੇ ਭੈਣਾ। ਆਹ ਕੱਲ੍ਹ ਵੇਖੀ ਮੈਂ ਆ ਇੱਥੇ ਜੂੜਾ ਕੀਤਾ ਭੈਣਾ, ਤੇ ਉਹ ਕੀ ਅੰਤਰੀ ਕੀ ਕਹਿੰਦੇ ਨੀ ਗੋਡਿਆਂ ਤੋਂ ਪਾਟੀ ਜੀ, ਆਹੋ ਜੀਨ ਪਾਈ। ਆਹੋ ਮੈਂ ਤੇ ਕਿਹਾ ਭਾਵੇਂ ਗਲੀ ਦੇ ਸਾਰੇ ਕੁੱਤੇ ਪੈ ਜਾਣ ਇਹਦੇ ਮਗਰ। ਹਾਂ, ਮੈਂ ਆਪਣੇ ਘਰ ਆਣ ਕੇ ਆਪਣੇ ਨਿਆਣਿਆਂ ਨੂੰ ਦੱਸਣ ਡਈ, ਮੈਂ ਕਿਹਾ ਤੁਸੀਂ ਕਹਿੰਦੇ ਜੇ ਸ਼ਹਿਰਨ ਆ ਸ਼ਹਿਰਨ ਆ, ਤੇ ਉਹਨਾਂ ਕੋਲ ਬੜਾ ਪੈਸਾ ਹੋਣਾ, ਸ਼ਹਿਰੀ ਆ। ਤੇ ਉਹ ਤੇ ਮੈਂ ਕਿਹਾ ਮਾੜੇ ਜਿਹੇ ਬੜੇ ਲੱਗਦੇ ਮੈਨੂੰ। ਹਾਂ, ਉਹਨੇ ਤੇ ਮੈਂ ਕਿਹਾ ਐਨਕਾਂ ਜਿਹੀਆਂ ਲਾਈਆਂ, ਇੱਥੇ ਜੂੜਾ ਕੀਤਾ ਤੇ ਉਹ ਪੈਂਟ 'ਚ ਉਹਨੇ ਗੋਡਿਆਂ ਤੋਂ ਪਾਟੀ ਪਾਈ। ਤੇ ਮੁੰਡਾ ਮੇਰਾ ਆਂਦਾ, ਮੰਮੀ ਨਹੀਂ, ਉਹ ਇਹ ਫੈਸ਼ਨ ਆ ਫੈਸ਼ਨ। ਅੱਗ ਲੱਗੇ ਤੁਹਾਡੇ ਫੈਸ਼ਨਾਂ ਨੂੰ। ਆਹੋ, ਉਹ ਮੇਰੇ ਨਿਆਣੇ ਵੀ ਦੱਸਣ ਡੇ ਸੀ, ਕੀ ਕਹਿੰਦੇ ਟਰੈਂਡ ਆ ਟਰੈਂਡ ਆ ਮੰਮੀ, ਇੱਦਾਂ ਹੀ ਕਰਦੇ। ਮੈਂ ਕਿਹਾ ਅੱਗ ਲੱਗੇ ਤੁਹਾਡੇ ਟਰੈਂਡਾਂ ਨੂੰ। ਹਾਂ, ਸਾਰੀਆਂ ਲੱਤਾਂ ਨੰਗੀਆਂ ਹੁੰਦੀਆਂ, ਕੋਈ ਫੈਸ਼ਨ ਹੈ? ਹਾਂ ਭੈਣਾ, ਬੜੇ ਲੱਛਣ ਜਿਹੇ ਕਰਦੇ ਈ ਹੋਰ ਤਰ੍ਹਾਂ ਦੇ। ਮੇਰਾ ਨਾਲੇ ਨਾ ਕੰਮ ਥੋੜ੍ਹਾ ਜਿਹਾ ਕਰਨ ਵਾਲਾ ਪਿਆ, ਮੈਂ ਕਰ ਲਾਂ, ਫੇਰ ਜਾਂਦੇ। ਕਹਿੰਦੇ ਸੇਲ ਲੱਗੀ ਸੂਟਾਂ ਦੀ, ਆਹੋ ਵੇਖ ਕੇ ਆਉਂਦੇ ਫਿਰ। ਮੇਰਾ ਤਾਂ ਜੇ ਸਾਰਾ ਹੀ ਕੰਮ ਕਰਨ ਵਾਲਾ ਪਿਆ ਸੀ ਤੇ ਮੈਂ ਤੇਰੇ ਲਾਗੇ ਰੁਕ ਗਈ ਹਾਂ। ਆਹੋ ਲੱਗੀ ਆ ਸੇਲ, ਆਹੋ ਜਾਵਾਂਗੇ ਫਿਰ। ਚੱਲ ਠੀਕ ਹੈ, ਕਰ ਲਾ ਕੰਮ, ਮੈਂ ਹੀ ਕਰਕੇ ਆਉਂਦੀ ਆਹ। ਕਰ ਲਾ ਆ, ਮੈਂ ਵੀ ਕਰ ਲਿਆ, ਬਸ ਥੋੜ੍ਹਾ ਜਿਹਾ ਹੀ ਰਹਿ ਗਿਆ, ਮੈਂ ਕਰਕੇ ਤੇ ਵਿਹਲੀ ਆ। ਆਹ ਜਾ ਕਰ ਲਿਆ ਤੂੰ ਵੀ। ਕੌਣ ਆ? ਲੰਘ ਆਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਭੈਣ ਜੀ।
ਦੀ ਸ਼ਾਮ ਨੂੰ ਨਾ ਟੀ ਪਾਰਟੀ ਹੈ, ਤੁਸੀਂ ਜ਼ਰੂਰ ਆਉਣਾ।
ਚੰਗਾ ਚੰਗਾ, ਆਵਾਂਗੇ। ਸਮਝ ਸਮਝ ਤੇ ਮੈਨੂੰ ਲੱਗੀ ਨਹੀਂ ਕੀ ਬੋਲ ਗਈ ਇਹ ਟੀਨ ਪਾਰਟੀ ਹੈਂ। ਦੱਸ, ਜੇ ਤੇਰੀ ਟੀਨ ਪਾਰਟੀ ਹੈ ਤੇ ਮਿਸਤਰੀ ਸੱਦ, ਮੈਂ ਕੋਈ ਟੀਨਾ ਪਾਉਣ ਵਾਲੀ ਲੱਗਦੀ ਤੈਨੂੰ? ਹੈ ਅਕਲ ਮੌਤ ਹੈਗੀ ਕਿਤੇ ਵੱਡੀ ਸ਼ਹਿਰਨ। ਦੱਸ ਮੈਂ ਕਿਉਂ ਸ਼ਾਮਾਂ ਨੂੰ ਜਾਊਂਗੀ ਭਲਾ? ਭਾਈ ਆਹ ਚੰਗਾ ਕੰਮ ਆ। ਦੱਸ ਫੇਰ ਕੀ ਹੋ ਗਿਆ ਜੇ ਅਸੀਂ ਨਹੀਂ ਪੜ੍ਹੀਆਂ ਲਿਖੀਆਂ ਤੇ ਅਸੀਂ ਟੀਨਾ ਥੋੜ੍ਹੀ ਪਾਉਂਦੇ ਫਿਰਦੇ ਹਾਂ। ਗੁੱਡੂ ਦੀ ਬੀਬੀ ਨੂੰ ਪੁੱਛਦੀ ਆ ਨਾ, ਉਹਨੂੰ ਕਰਦੀ ਗੱਲ ਵੀ ਆਹ ਕੀ ਕਹਿ ਗਈ ਆ। ਉਹਨੂੰ ਵੀ ਭਾਵੇਂ ਸੱਦਿਆ ਹੋਵੇ, ਆਂਦੀ ਨਹੀਂ ਸਾਰੀਆਂ ਮੁਹੱਲੇ ਦੀਆਂ ਬੀਬੀਆਂ ਇਕੱਠੀਆਂ ਕਰਕੇ ਤੇ ਟੀਨਾ ਪਵਾਉਣੀ ਇਹਨਾਂ ਕੋਲ। ਹੂੰ ਐਡੀਆਂ ਵੀ ਨਹੀਂ ਅਸੀਂ ਅਨਪੜ੍ਹ ਹੈਗੀਆਂ, ਲੋਕਾਂ ਦਾ ਕੰਮ ਕਰਾਂਗੇ।
ਨੀ ਚੁੱਕ ਲਾ, ਕਿੱਥੇ ਮਰ ਗਈ ਆ? ਕੀ ਹੋ ਗਿਆ, ਰੌਲਾ ਪਾਇਆ ਈ? ਕਿਹਦਾ ਫੋਨ ਆ? ਪੱਪੂ ਦੀ ਬੀਬੀ ਦਾ? ਲਿਆ ਫੜਾ। ਹੈਲੋ, ਹਾਂ ਪੱਪੂ ਦੀ ਬੀਬੀ, ਹਾਂ ਕੀ ਕਰਨ ਡਈ ਆ, ਫੋਨ ਨਹੀਂ ਚੱਕਦੀ? ਉਹ ਮੈਂ ਇੱਥੇ ਕੰਮ ਕਰਦੀ ਕਰਦੀ ਦੋ ਮਿੰਟ ਇੱਥੇ ਪੌੜੀਆਂ 'ਚ ਹੀ ਬਹਿ ਗਈ ਆ। ਆਹੋ, ਮੈਨੂੰ ਤੇ ਅੰਦਰੋਂ ਮੁੰਡੇ ਨੇ ਫੜਾਇਆ ਹੀ ਫੋਨ। ਕਹਿਣ ਡਈ ਆ, ਆ ਜਿਹੜੀ ਨਵੀਂ ਆ ਸ਼ਹਿਰਨ ਆਈ ਆ, ਇਹ ਤੇ ਹੋਰ ਹੀ ਪੰਗਾ ਜਿਹਾ ਪਾ ਗਈ ਮੈਨੂੰ। ਤੇਰੇ ਵੱਲ ਵੀ ਆਈ ਆ? ਕੀ ਕਹਿੰਦੀ ਤੈਨੂੰ? ਤੇ ਆਹੋ, ਤੇ ਮੈਨੂੰ ਵੀ ਇਹੋ ਹੀ ਕਹਿੰਦੀ ਓ, ਟੀਨ ਪਾਟ ਗਈ, ਟੀਨ ਪਾਟ ਗਈ। ਦੱਸ ਭਲਾ ਅਸੀਂ ਕੋਈ ਇੱਥੇ ਟੀਨਾਂ ਪਾਉਣ ਵਾਲੀਆਂ ਵਾਂ? ਆਈ ਕਹਿੰਦੀ ਆ ਜਿਓ ਸ਼ਾਮਾਂ ਨੂੰ। ਦੱਸ ਇਹ ਤੇ ਮਹੱਲੇ ਦੀਆਂ ਬੀਬੀਆਂ ਨੂੰ ਐ ਸਮਝਦੀ ਵੀ ਜਿੱਦਾਂ ਅਨਪੜ੍ਹ ਹੀ। ਹਾਂ ਦੱਸ, ਤੇਰੀ ਟੀਨ ਪਾਟੀ ਹੈ ਤੇ ਤੂੰ ਮਿਸਤਰੀ ਸੱਦ। ਨਹੀਂ, ਉਹ ਅ, ਟੀਨਾਂ ਪਾਟੀਆਂ ਨਹੀਂ ਕਹਿੰਦੀ, ਮੈਂ ਪੁੱਛਿਆ ਆਪਣੇ ਜਵਾਕਾਂ ਨੂੰ, ਉਹ ਟੀ ਪਾਰਟੀ, ਟੀ ਚਾਹ ਵਾਲੀ ਚਾਹ ਪਾਰਟੀ ਕਹਿੰਦੀ, ਉਹ ਕਹਿੰਦੀ ਚਾਹ ਪਿਆਉਂਗੀ, ਆਇਓ ਘਰ। ਹੈਂ, ਚਾਹ ਦੀ ਪਾਰਟੀ? ਹਾਏ ਹਾਏ, ਚਾਹ ਦੀ ਵੀ ਕੋਈ ਪਾਰਟੀ ਹੁੰਦੀ ਆ? ਲੈ ਇਸ ਹਿਸਾਬ ਨਾਲ ਤੇ ਗੁੱਡੂ ਦੀ ਬੇਬੇ ਦਿਨ ਚ ਦਸ ਵਾਰੀ ਪਾਰਟੀ ਕਰਦੀਆਂ ਵਾ। ਅੱਛਾ ਜਾਣਾ ਵਾ ਫਿਰ, ਦੇਣਾ ਦੂਣਾ ਵੀ ਆ ਕੁਛ ਉੱਥੇ? ਅੱਛਾ ਦਈਦਾ ਨਹੀਂ ਕੁਛ, ਉਦਾਂ ਹੀ ਪਾਰਟੀ। ਅੱਛਾ ਖਵਾਊ ਪਿਆਊਗੀ ਫਿਰ ਵਾਹਵਾ ਕੁਛ। ਚੱਲ ਚੱਲ, ਮੈਂ ਹੁੰਨੀ ਆ ਤਿਆਰ ਫਿਰ। ਆਹ ਪੰਜ ਕੁ ਵਜੇ ਚੱਲ ਜਾਂਗੇ, ਜਾਵਾਂਗੇ, ਹੋ ਜੀ ਤਿਆਰ। ਆਹੋ ਪੰਜ ਕੁ ਵਜੇ ਨਾਲ ਚੱਲਦੇ ਹਾਂ। ਚੱਲ ਆਉਣੀ ਮੈਂ ਤੇਰੇ ਵੱਲ ਤਿਆਰ ਹੋ ਗਈ। ਹਾਂ, ਸੋਹਣੀ ਲੱਗਣ ਡਈ ਨਾ ਮੈਂ ਹੁਣ? ਹਾਂ ਯਾਰ, ਐਨਕਾਂ ਵੀ ਮੈਂ ਲਾ ਹੀ ਲਵਾਂ, ਸਹਿਰਨ ਬਣ ਕੇ ਜਾਂਦੀ ਮੈਂ ਵੀ ਪੂਰੀ ਸਹਿਰਨ। ਹਾਂ ਇਹ ਕੀ ਸੋਚਦੀ ਵੀ ਅਸੀਂ ਸ਼ਹਿਰੋਂ ਆਏ ਹਾਂ ਤੇ ਸਾਨੂੰ ਪੇਂਡੂਆਂ ਨੂੰ ਕੱਖ ਪਤਾ ਨੀ। ਸੋਹਣੀ ਲੱਗੂੰਗੀ ਤੇਰੇ ਤੋਂ ਵੀ ਵੱਧ। Tea party. ਲੈ ਤੂੰ ਕਿੱਡੀਆਂ ਐਨਕਾਂ ਲਾ ਕੇ ਖਲੋਤੀ ਆ, ਸੋਹਣੀਆਂ ਲੱਗਣ ਡੀਆਂ ਆ। ਮੈਂ ਕਿਹਾ ਲਾ ਲਈਏ। ਹਾਂ ਆਪਣੇ ਆਪ ਨੂੰ ਏਡੀ ਉਹ ਸਮਝਦੀ, ਲਾ ਲੈਣੀ ਆਈ ਤੂੰ ਵੀ। ਲੈ ਉਹ ਤੂੰ ਉੱਥੋਂ ਮੇਲੇ ਤੋਂ ਲਈਆਂ ਨਹੀਂ ਆਪਣੇ ਮੁੰਡੇ ਦੀਆਂ ਦਸਾਂ ਰੁਪਈਆਂ ਦੀ? ਉਹੀ ਲਾ ਲਾ, ਮਰ ਜਣੀ ਏ, ਸੋਹਣੀ ਲੱਗੇਗੀ। ਸੈਰਨ ਬਣਨਾ ਤੂੰ ਵੱਡੀ। ਉਹ ਰਹਿੰਦੇ ਰਹਿੰਦੇ ਭੈਣਾ, ਮੈਂ ਨਹੀਂ ਲਾਉਂਦੀ। ਉਹਦੇ ਪਾਪੇ ਮੇਰੀ ਜੁੰਡੇ ਪਟਾ ਦੇ ਤੂੰ ਹੋਰ। ਮੇਰਾ ਮੁੰਡਾ ਦੱਸਣ ਡਿਆ ਸੀ, ਗੋਗਲਾਂ ਗੋਗਲਾਂ ਆਹੋ, ਕਹਿੰਦਾ ਮੰਮੀ ਲਾ ਕੇ ਜਾ, ਉਹਨੂੰ ਪਤਾ ਲੱਗ ਜੂ ਕਿ ਅਸੀਂ ਪੜ੍ਹੇ ਲਿਖੇ ਹਾਂ। ਹਾਂ ਚੱਲ ਚੱਲੀਏ, ਚੱਲ ਚੱਲ, ਸੋਹਣੀ ਲੱਗਣ ਡਈ ਨਾ।
ਹੈਲੋ, ਹਾਈ ਦੀ।
ਹੈਂ ਨਹੀਂ, ਤੂੰ ਤੇ ਕਹਿੰਦੀ ਇਹਨਾਂ ਘਰ ਪਾਰਟੀ ਆ ਤੇ ਇਹ ਤੇ ਹਾਏ ਹਾਏ ਕਰਨ ਡਈ ਆ। ਇਹ ਇਹਨਾਂ ਦੀ ਸਤਿ ਸ੍ਰੀ ਅਕਾਲ ਆ। ਆਹੋ ਅੰਗਰੇਜ਼ੀ ਚ ਸਤਿ ਸ੍ਰੀ ਅਕਾਲ, ਅੰਗਰੇਜ਼ੀ ਚ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ? ਲੱਗ ਗਿਆ ਦਿਲ?
ਹਾਂਜੀ ਹਾਂਜੀ ਦੀ, ਲੱਗ ਗਿਆ।
ਠੀਕ ਹੈ ਜੀ। ਹਾਂ
ਆ ਲਓ ਜੀ, ਚਾਹ ਲਓ।
ਲਿਆਓ ਜੀ।
ਫਿੱਕੀ ਆ ਥੋੜੀ ਜਿਹੀ, ਫਿੱਕੀ ਆ ਥੋੜੀ ਜਿਹੀ, ਮਿੱਠਾ ਪਾ ਕੇ ਤੇ ਲੈ ਆਓ ਚਾਹ। ਮਿੱਠਾ ਨਹੀਂ ਚੈੱਕ ਕਰਨ ਨੂੰ ਦਿੱਤੀ, ਇੰਨੀ ਕੀ ਪੀਂਦੇ ਆ ਇਹ? ਆਹੋ, ਇਹ ਸਹਿਰੀ ਇੰਨੀ ਚਾਹ ਹੀ ਪੀਂਦੇ। ਐ ਬੜੀ ਮਜ਼ਾਕਣ ਆ ਭੈਣ ਜੀ। ਹਾਏ, ਇੰਨੀ ਕੀ ਪੀਂਦੇ ਆ? ਫਟੇ ਮੂੰਹ ਕਰ ਵੱਡੇ ਸ਼ਹਿਰੀਆਂ ਦਾ। ਨਹੀਂ, ਇਹਨਾਂ ਤੇ ਮੇਰੀਆਂ ਦਾੜਾਂ ਵੀ ਨਹੀਂ ਗਿੱਲੀਆਂ ਹੋਣੀਆਂ। ਹੂੰ, ਇੰਨੀ ਕਿਤੇ ਮੈਂ ਆਪਣੇ ਘਰ ਚਾਹ ਬਣਾਉਂਦੀ ਬਣਾਉਂਦੀ ਤੇ ਮਿੱਠਾ ਹੀ ਚੈੱਕ ਕਰ ਲੈਂਦੀ ਹੁੰਦੀ ਆ। ਵਾਹ, ਆਹ ਕੋਈ ਚਾਹ ਆਹ ਪਾਰਟੀ। ਹੂੰ, ਵੱਡੇ ਲੋਕ, ਜਿੰਨਾ ਵੱਡਾ ਘਰ ਓਨਾ ਭੁੱਖ ਦਾ ਡਰ। ਹਾਂ, ਨਹੀਂ ਨਹੀਂ, ਮੈਂ ਕਹਿਣ ਡਈ ਸਵਾਦ ਬਣੀ ਆ। ਹਾਂ, ਕੀ ਹੈ ਨੀ ਪਹਿਲਾਂ ਪਿੰਗਲ ਜਿਹਾ, ਨਾ ਇਹ ਚ ਮਿੱਠਾ ਨਾ ਇਹ ਚ ਪੱਤੀ। ਹਾਂ, ਮੱਥੇ ਮਾਰੀ ਉਹ ਪੀਣਾ ਹੀ ਭੁੱਖੇ ਆ ਦੱਸ। ਇਹਨੂੰ ਕਹ ਸਾਡੇ ਘਰ ਆਵੀਂ ਕਿਤੇ, ਸਟੀਲ ਦਾ ਭਰ ਕੇ ਗਲਾਸ ਤੈਨੂੰ ਚਾਹ ਦਾ ਪਿਆਵਾਂਗੇ। ਹੂੰ, ਵੇਖੀ ਨਾਲੇ ਕਿੰਨੀ ਮਿੱਠੀ ਸਵਾਦ ਚਾਹ ਪਿਆਂਦੀ ਮੈਂ। ਆ ਇਦਾਂ ਦੀ ਤੇ ਮੈਂ ਕਦੀ ਵੀ ਨਹੀਂ ਚਾਹ ਪੀਣੀ। ਹੂੰ, ਹੂੰ। ਮੈਂ ਕਹਿਣ ਡਈ ਆ ਗੁੱਡੂ ਦੀ ਬੀਬੀ ਨੂੰ ਵੀ ਚਾਹ ਸਵਾਦ ਹੀ। ਹਾਂਜੀ।
ਆਪਾਂ ਵੀ ਕਰੀਏ ਕਿੱਟੀ ਪਾਰਟੀ।
ਹੈਂ? ਨਹੀਂ, ਚਾਹ ਤੇ ਇਹਨੇ ਸਾਨੂੰ ਮਾਸਾ ਕੁ ਜਿੰਨੀ ਕੱਪੀਆਂ 'ਚ ਦਿੱਤੀ ਆ ਤੇ ਇਹ ਕਹੀ ਜਾਂਦੀ ਕੇਤਲੀ ਪਾੜ ਗਈ। ਹਾਂ ਦੱਸ, ਕੇਤਲੀ ਕਿੱਦਾਂ ਪਾੜ ਗਈ ਉਹਦੀ ਬੀਬੀ? ਕੇਤਲੀ ਪਾਰਟੀ ਨਹੀਂ ਕਹਿੰਦੀ ਉਹ, ਉਹ ਕੱਟੀ ਪਾਰਟੀ ਕਹਿੰਦੀ ਆ। ਆਹੋ, ਮੈਂ ਆਪਣੇ ਜਵਾਕਾਂ ਤੋਂ ਪੁੱਛ ਕੇ ਆਈ ਆ ਦੋ ਚਾਰ ਗੱਲਾਂ, ਤੂੰ ਵੀ ਪੁੱਛ ਆਉਂਦੀ ਕਿਤੇ ਪੱਪੂ ਕੋ। ਆਹੋ, ਉਹ ਕੱਟੀ ਪਾਰਟੀ ਕਹਿੰਦੀ ਸ਼ਹਿਰਾਂ ਦੇ ਵਿੱਚ ਬੀਬੀਆਂ ਜਿਹੀਆਂ ਇਕੱਠੀਆਂ ਹੋ ਕੇ ਤੇ ਕਰਦੀਆਂ ਵਾ। ਨਹੀਂ, ਸਾਡੇ ਪਿੰਡਾਂ 'ਚ ਤੇ ਬੀਬੀਆਂ ਦੋ ਵਾਰਾਂ ਹੀ ਇਕੱਠੀਆਂ ਹੁੰਦੀਆਂ, ਜਾਂ ਤੇ ਵਿਆਹ ਹੋਵੇ ਤੇ ਜਾਂ ਕਿਸੇ ਦੀ ਮੌਤ। ਇਹ ਕੀ ਕਰਦੀਆਂ ਇਕੱਠੀਆਂ ਹੋ ਕੇ? ਹੂੰ, ਸਤਸੰਗ ਕਰਦੀਆਂ ਹੋਣੀਆਂ। ਆ ਸਾਡੇ ਇੱਥੇ ਮਰਗ ਤੇ ਤੇ ਵਿਆਹ ਤੇ ਇਕੱਠੇ ਹੁੰਦੇ ਨਾ, ਇਹ ਤੀਜੇ ਚੌਥੇ ਦਿਨ ਇਕੱਠੀਆਂ ਹੁੰਦੀਆਂ, ਕਦੀ ਤੇਰੇ ਘਰ ਕਦੀ ਮੇਰੇ ਘਰ ਇੱਦਾਂ। ਆਹੋ, ਇਹ ਨਹੀਂ ਮੈਨੂੰ ਪਤਾ ਵੀ ਕੀ ਕਰਦੀਆਂ ਈ, ਉਹ ਨੱਚਦੀਆਂ ਆ, ਇੰਨਾ ਮੈਨੂੰ ਪਤਾ ਭੰਗੜਾ ਭੁੰਗੜਾ ਪਾਉਂਦੀਆਂ ਵਾ। ਹੱਸਾ ਆਹ ਕੀ ਲੱਗੀ ਨਵਾਂ ਹੀ ਰਿਵਾਜ ਤੋਰਨ ਸਾਡੇ ਪਿੰਡ 'ਚ। ਹਾਂ, ਭੈਣਾ ਤੂੰ ਤੇ ਵਿਹਲੀ ਹੋਈ, ਆਪਣੇ ਬੰਦਿਆਂ ਕੋਲ ਛਿੱਤਰ ਖਾਣੇ, ਉਹਨਾਂ ਕਹਿਣਾ ਨੱਚਦੀਆਂ ਫਿਰਦੀਆਂ ਜਾ ਕੇ ਕੀ। ਹਾਂ, ਕੋਈ ਨਹੀਂ, ਆਵਾਂਗੇ ਆਵਾਂਗੇ ਭੈਣ ਜੀ, ਚੰਗਾ ਜਾਂਦੇ ਆਪਾਂ ਹੁਣ। ਹਾਂ, ਚੱਲ ਘਰ, ਟਾਈਮ ਵੀ ਕਿੰਨਾ ਹੋ ਗਿਆ ਵਾ। ਹਾਂ, ਟੀ ਪਾਰਟੀ ਟੀ ਪਾਰਟੀ ਹੱਥ ਚੁੱਕੀ ਸੀ, ਆਮ ਤਰ੍ਹਾਂ ਪਾਣੀ ਜਿਹਾ ਪੀਣਾ ਸੀ। ਇਹ ਸਹਿਰੀ ਇੱਦਾਂ ਹੀ ਪੀਂਦੇ ਹੁੰਦੀ ਵਾ ਚਾਹ। ਆਹੋ, ਇਹਨਾਂ ਦੀ ਇੱਦਾਂ ਦੀ ਹੁੰਦੀ ਆ। ਜਾ ਕੇ ਘਰ ਤੇ ਮੈਂ ਸਟੀਲ ਦਾ ਗਲਾਸ ਭਰ ਕੇ ਚਾਹ ਦਾ ਪੀਵਾਂ, ਸਿੱਧਕ ਵੀ ਨਹੀਂ ਆਇਆ ਮਾਸਾ ਕਿਤੇ। ਪਾਰਟੀ ਆ। ਤੈਨੂੰ ਵੀ ਚਾਅ ਚੜਿਆ ਸੀ, ਚੱਲ ਜੀ ਹੁਣ ਫਿਰ ਉਹਦੀ ਕੀ ਆਂਦੀ, ਕੀ ਕੱਟੀ ਪਾਰਟੀ ਤੇ ਕੀ ਕੱਟੀ ਜਾਈ ਤੇ ਕਿੱਟੀ ਪਾਰਟੀ ਤੇ। ਹਾਂ, ਆਪਣੀ ਕੀ ਉਹ ਗੋਗਲਾ ਲਾ ਕੇ ਹਾਂ, ਲੈ ਕੇ ਜਾਊਂ ਤੈਨੂੰ ਮੈਂ। ਜਾਵੀਂ ਨਾ ਨਾ ਭੈਣਾ, ਮੈਂ ਨਹੀਂ ਜਾਂਦੀ, ਪੱਪੂ ਦੇ ਪਾਪੇ ਕੋਲ ਮੈਂ ਛਿੱਤਰ ਖਾਣੇ, ਇਹਨੇ ਕਹਿਣਾ ਜਾ ਕੇ ਤੇ ਨੱਚਦੀ ਫਿਰਦੀ ਉੱਥੇ। ਹਾਂ।